ਪਾਵੋ ਦਾਨ ਢੀਠ ਹੋਏ ਮਾਂਗੋ। ਪਾਵੋ ਦਾਨ ਢੀਠ ਹੋਏ ਮਾਂਗੋ, ਢੀਠ ਹੋਏ ਮਾਂਗੋ। ਮੁਖ ਲਾਗੈ ਸੰਤ ਰੇ ਨਾਰੇ, ਮੁਖ ਲਾਗੈ ਸੰਤ ਰੇ ਨਾਰੇ। ਜਨ ਨਾਨਕ ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਲਓ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਬਾਬਾ ਜੀ, ਕੀ ਹਾਲ ਚਾਲ ਹੈ ਜੀ?
ਬਸ ਸਿਹਤਾਂ ਦਾ ਹੀ ਹੈ ਜੀ, ਹੁਣ ਅੱਖਾਂ ਕਰਕੇ ਕਾਹਦੀਆਂ ਉਹ ਹੋਣੀਆਂ ਨੇ, ਤੇ ਜੋ ਬਾਬੇ ਨਾਨਕ ਦੀ ਰਜ਼ਾ ਹੈ ਉਹ 'ਚ ਰਹਿ ਰਹੇ ਹਾਂ।
ਅੱਛਾ ਜੀ, ਬਾਬਾ ਜੀ, ਮੇਰੇ ਸਹਿਯੋਗੀ ਸੱਜਣਾ ਵੱਲੋਂ ਇਹ ਤੁਹਾਡਾ ਰਾਸ਼ਨ ਜੀ ਆਪਣੇ ਮਹੀਨੇ ਸਵਾ ਮਹੀਨੇ ਦਾ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਅਸ- ਸਿੱਖ ਧਰਮ ਦਾ ਸਿਧਾਂਤ ਵੀ ਇਹੀ ਹੈ ਤੇ ਸਿੱਖ ਦੀ ਪਹਿਚਾਣ ਵੀ ਇਹੀ ਹੈ ਵੀ ਜਿਹੜੀ ਜ਼ਰੂਰਤਮੰਦ ਦੀ ਮਦਦ ਕਰਨੀ ਹੈ। ਬਾਬੇ ਨਾਨਕ ਨੇ ਹੋਕਾ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਉਹਨਾਂ ਨੇ ਕਿਰਤ ਕਮਾਈ ਦੇ ਵਿੱਚੋਂ ਹੀ ਭਾਈ ਲਾਲੋ ਤੇ ਮਲਕ ਭਾਗੋ ਦਾ ਫੈਸਲਾ ਕੀਤਾ ਸੀ। ਸੋ ਇਸੇ ਤਰ੍ਹਾਂ ਹੀ ਮੇਰੇ ਵ- ਵਰਗੇ ਜ਼ਰੂਰਤਮੰਦਾਂ ਦੀ ਜਿਹੜੇ ਮਦਦ ਕਰਦੇ ਹਨ। ਸੋ ਇਸੇ ਤਰ੍ਹਾਂ ਭਾਈ ਬਿੱਕਰ ਸਿੰਘ ਜੀ ਮਝੇੜ, ਜਦੋਂ ਵੀ ਕਦੇ ਇਹਨਾਂ ਨੂੰ ਫਰਿਆਦ ਕੀਤੀ ਜਾਂਦੀ ਹੈ, ਔਖੇ ਸੌਖੇ ਵੇਲੇ ਆ ਮੇਰੀ ਹਰ ਵੇਲੇ ਮਦਦ ਕਰਦੇ ਆ, ਤੇ ਮੈਂ ਇਹਨਾਂ ਦਾ ਤੇ ਇਹਨਾਂ ਦੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਲਾ ਰਾਮਗੁੜ ਵਾਹਿਗੁਰੂ ਇਹਨਾਂ ਨੂੰ ਪਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਇਸ ਤਰ੍ਹਾਂ ਦੀ ਲੋਕਾਂ ਦੀ ਮਦਦ ਕਰਨ ਦਾ ਬਲ ਬਖਸ਼ੇ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਦੁਆ ਕਰਦਾ ਕਿ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।